ਆਹ ਕੀ ਪੈਸੇ ਪਏ ਹੋਏ ਆ? ਲੋਕੀ ਮੈਨੂੰ ਲੱਗਦਾ ਬੇਹੋਸ਼ ਹੋਣ ਦਾ ਟ੍ਰੈਂਡ ਹੀ ਚੱਲ ਗਿਆ ਦੁਬਾਰਾ। ਟੂਟੀਆਂ ਤਾਂ ਸੋਹਣੀਆਂ ਲੱਗ ਰਹੀਆਂ ਨਵੀਆਂ। ਓਏ ਹੋਏ ਹੋਏ, ਭਾਰਾ ਲੱਗਦਾ ਸਮਾਨ। ਆਹ ਤਾਂ ਭਾਈ ਸਾਹਿਬ ਜਾਗਦੇ ਲੱਗ ਰਹੇ ਮੈਨੂੰ, ਬੇਹੋਸ਼ ਤਾਂ ਨਹੀਂ ਹੈਗੇ। ਆਹ ਬੇਹੋਸ਼ ਆ। ਓਏ ਉੱਠੋ ਭਾਈ ਸਾਹਿਬ, ਆਹ ਕੀ ਚੱਕਰ ਭਾਜੀ, ਲੋਕੀ ਬੇਹੋਸ਼ ਹੋ ਰਹੇ?
ਇਹ ਸਭ ਬੇਹੋਸ਼ ਹੋ ਰਿਹਾ ਰੇਟ ਸੁਣ ਕੇ। ਆਪਾਂ ਇੱਥੇ ਸੈਨੇਟਰੀ ਦੀ ਬਹੁਤ ਵੱਡੀ ਸੇਲ ਲਾਤੀ ਆ। 6-6 ਹਜ਼ਾਰ ਵਾਲੀਆਂ ਵੈਨਿਟੀਆਂ ਆਪਾਂ ਦੇ ਰਹੇ ਆ 32-3200 ਰੁਪਏ ਦੀਆਂ। ਇੱਦਾਂ ਦੇ ਟੇਬਲ ਟੌਪ ਜਿਹੜੇ ਤੁਹਾਨੂੰ ਮਿਲਦੇ ਬਾਜ਼ਾਰਾਂ 'ਚੋਂ 5-5 ਹਜ਼ਾਰ ਦੇ, ਇਹ ਤੁਹਾਨੂੰ ਦੇ ਰਹੇ ਆ 9-900 ਰੁਪਏ ਦੇ। ਇਸ ਤਰ੍ਹਾਂ ਦੇ ਸੈੱਟ ਜਿਹੜੇ ਰੈਸਟੋਰੈਂਟਾਂ 'ਚ ਲੱਗਦੇ ਆ 5-5 ਹਜ਼ਾਰ ਵਾਲੇ, ਤੁਹਾਨੂੰ ਸਿਰਫ ਦੇ ਰਹੇ ਆ 15-1500 ਰੁਪਏ ਦੇ।
ਇਹ ਚੋਰੀ ਕਰਕੇ ਲਿਆਂਦਾ ਮਾਲ ਭਾਜੀ?
ਇਹ ਚੋਰੀ ਦਾ ਨਹੀਂ ਭਾਜੀ, ਆਪਾਂ ਹੋਲਸੇਲ ਡੀਲਰ ਆ, ਆਪਾਂ ਡਾਇਰੈਕਟ ਮਾਲ ਪਰਚੇਜ਼ ਕਰੀਦਾ ਵਾ। ਇਸ ਕਰਕੇ ਆਪਾਂ ਬਾਜ਼ਾਰ 'ਚ ਜਿਹੜੀ ਲੁੱਟ ਮੱਚ ਰਹੀ ਆ, ਇਹਨੂੰ ਖਤਮ ਕਰਨ ਵਾਸਤੇ ਆਪਾਂ ਤੁਹਾਨੂੰ ਇਹ ਰੇਟ ਦੇ ਰਹੇ ਆ। ਤੁਹਾਨੂੰ ਕੁਆਲਿਟੀ ਚੈੱਕ ਕਰਾਉਂਦੇ ਆ, ਦੇਖੋ ਖੁਦ ਮੈਨੂਫੈਕਚਰਿੰਗ ਕਰੀਦੀ ਆ, ਆਲ ਪੰਜਾਬ 'ਚ ਸੇਲ ਕਰੀਦੀ ਆ ਆਪਾਂ ਇਹ ਵੈਨਿਟੀ। ਸਾਰਾ ਬਿਲਕੁਲ ਹਾਈ ਕੁਆਲਿਟੀ ਮਟੀਰੀਅਲ ਆਇਆ ਜੀ, ਗਾਰੰਟੀ ਵੀ ਤੁਹਾਨੂੰ ਫੁੱਲ ਮਿਲੂਗੀ। ਇਹ ਕਿਸੇ ਵੀ ਤਰ੍ਹਾਂ ਦਾ ਬੇਸ ਜੇ ਕਦੇ ਵੀ ਤੁਹਾਡਾ ਪੀਲਾ ਪੈ ਜਾਂਦਾ, ਆਪਾਂ ਤੁਹਾਨੂੰ ਪੀਸ ਚੇਂਜ ਕਰਕੇ ਦਵਾਂਗੇ।
ਨਵਾਂ।
ਟੇਬਲ ਟੌਪ ਦੀ ਵੈਰਾਈਟੀ ਦੇਖੋ, ਆਹ ਦੇਖੋ, ਆਹ ਦੇਖੋ, 900 ਰੁਪਏ, 900 ਰੁਪਏ, 900 ਰੁਪਏ, 900 ਰੁਪਏ, ਕੋਈ ਮਰਜ਼ੀ ਚੱਕੋ 900 ਰੁਪਏ। ਕਿਚਨ ਸਿੰਕ, ਸ਼ਾਵਰ ਵਾਲੀਆਂ ਟੂਟੀਆਂ, ਫਿਲਟਰ ਵਾਲੀ ਟੂਟੀ, ਇਹ ਚੈੱਕ ਆਪਾਂ ਪੁੱਠਾ ਕਰਕੇ ਗਲਾਸ ਨਹੀਂ ਦੇਖਦੇ ਗੇ ਧੋਣ ਵਾਲਾ, ਉਹ ਇਹਦੇ ਵਿੱਚ ਮਿਲਦਾ ਵਾ। ਤੁਹਾਨੂੰ ਸਿਰਫ 650 ਰੁਪਏ ਦਾ ਸਿੰਕ ਮਿਲ ਜਾਣਾ, ਬਾਜ਼ਾਰਾਂ ਵਿੱਚ 2-2000 ਰੁਪਏ ਦਾ ਸਿੰਕ ਵਿਕਦਾ ਇਹ। ਪਿਓਰ ਬਰਾਸ ਦੇ ਵਿੱਚ 350 ਰੁਪਏ ਟੂਟੀ, 5 ਸਾਲ ਦੀ ਗਾਰੰਟੀ ਵੀ। ਬਿਲਕੁਲ ਨਵੀਂ ਵੈਰਾਈਟੀ, ਅੱਧੇ ਲੋਕਾਂ ਨੇ ਤਾਂ ਦੇਖੀ ਹੀ ਨਹੀਂ ਹੋਣੀਗੀ। ਤੁਸੀਂ ਆ ਸਾਡੇ ਕੋਲ ਸਟਾਕ ਚੈੱਕ ਕਰੋ, 1000 1000, 2-2000, 5-5000 ਪੀਸ ਲੈ ਲਓ, ਗੋਦਾਮ ਭਰੇ ਪਏ ਆ ਆਪਣੇ ਕੋਲੇ। ਇਹ ਤੁਹਾਡੇ ਚੈਨਲ ਤੇ ਪਹਿਲੀ ਵੀਡੀਓ ਪਾਉਣ ਦੀ ਖੁਸ਼ੀ 'ਚ 21 ਬੰਦਿਆਂ ਨੂੰ 1000 1000 ਰੁਪਇਆ ਇਨਾਮ ਦੇਣਾ, ਜੋ ਵੀਡੀਓ ਸ਼ੇਅਰ ਕਰੇਗਾ ਵੱਧ ਤੋਂ ਵੱਧ।
ਮਤਲਬ ਉਹ ਬੰਦਾ ਇੱਥੇ ਨਾ ਆਵੇ, ਸਮਾਨ ਨਾ ਲਵੇ?
ਨਾ ਲਵੇ, ਆਪਾਂ ਉਹਦੇ ਕੋਲੇ ਫਿਰ ਵੀ ਪੈਸੇ ਪਹੁੰਚਦੇ ਕਰ ਦਾਂਗੇ, ਗੂਗਲ ਪੇ ਰਾਹੀਂ ਘਰ ਬੈਠੇ ਦੇ ਪੈਸੇ ਪਹੁੰਚਦੇ ਕਰ ਦਾਂਗੇ।
ਬਸ ਉਹ ਬੰਦਾ ਇੱਕ ਵੀਡੀਓ ਸ਼ੇਅਰ ਦਾ ਸਕਰੀਨਸ਼ਾਟ ਇਹਨਾਂ ਨੂੰ ਪਾ ਦੇਵੇ, ਪਰਚੀਆਂ ਪੈਣਗੀਆਂ ਲੱਕੀ ਡਰਾਅ ਦੇ ਵਿੱਚ, ਜਿਹਦਾ ਨਾਮ ਨਿਕਲੇਗਾ ਉਹਨੂੰ ਇਹ ਸਾਰੇ ਪੈਸੇ ਟ੍ਰਾਂਸਫਰ ਹੋਣਗੇ। ਯਾਦ ਰੱਖੋ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਮਿਲਦੇ ਫੌਰਨ ਨੂੰ ਆ। ਕਰਨਾ ਭਾਈ ਸਿਰਫ ਉਹਨੇ ਕੀ ਹੈ?
ਸ਼ੇਅਰ। ਗੈਸ ਚੁੱਲ੍ਹੇ, ਹੋਬ, ਚਿਮਨੀ, ਇਹ ਸਾਰੀ ਚੀਜ਼ ਤੁਹਾਨੂੰ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਮਿਲੂਗੀ, ਜਿੱਥੇ ਮਰਜ਼ੀ ਤੁਸੀਂ ਟਰਾਈ ਕਰਕੇ ਆ ਸਕਦੇ ਆ, ਵਿਦ ਗਾਰੰਟੀ। ਟਾਇਲਟ ਸੀਟਾਂ ਇਹ ਤੁਹਾਨੂੰ ਮਿਲਦੀਆਂ ਪੂਰੇ ਬਾਜ਼ਾਰ ਦੇ ਵਿੱਚੋਂ 5-5000, 6-6000 ਦੀਆਂ, ਤੇ ਆਪਾਂ ਤੁਹਾਨੂੰ ਦੇ ਰਹੇ ਹਾਂ ਸਿਰਫ ਤੇ ਸਿਰਫ 2400 ਰੁਪਏ ਦੀ।
ਚੱਕਰ ਕੀ ਹੈ ਭਾਜੀ, ਇਹ ਪੁਰਾਣੀਆਂ ਹੁੰਦੀਆਂ?
ਨਾ ਭਾਜੀ, ਕਿੱਦਾਂ ਦੀਆਂ ਗੱਲਾਂ ਕਰਦੇ ਹੋ ਤੁਸੀਂ? ਬਿਲਕੁਲ ਫਰੈਸ਼ ਮਾਲ ਆ। ਤੁਸੀਂ ਪਤਾ ਕਿੱਥੇ ਖੜੇ ਆ? ਤੁਸੀਂ Aggarwal sanitary ਵੇਅਰ ਤੇ ਖੜੇ ਆ, ਪੰਜਾਬ ਦੇ ਸਭ ਤੋਂ ਵੱਡੇ ਹੋਲਸੇਲ ਡੀਲਰ ਤੇ ਖੜੇ ਆ ਤੁਸੀਂ। ਤੁਸੀਂ ਹਜ਼ਾਰਾਂ ਦੀ ਕੁਆਂਟੀਟੀ 'ਚ ਪੀਸ ਲਓ, ਬਿਲਕੁਲ ਫਰੈਸ਼ ਰੇਟ ਦਾ ਮਾਲ ਮਿਲੂ ਤੁਹਾਨੂੰ। ਅਲੱਗ-ਅਲੱਗ ਡਿਜ਼ਾਈਨ ਦੇ ਸਾਰੇ ਤਰ੍ਹਾਂ ਦੇ ਸਿੰਕ ਮਿਲ ਜਾਣਗੇ ਤੁਹਾਨੂੰ ਇੱਥੇ। ਇਹ ਹੈਗੀਆਂ ਆਪਣੀਆਂ ਵਾਲ ਹੈਂਗ ਸੀਟਾਂ, ਜਿਹੜੀਆਂ ਅੱਜ ਕੱਲ ਬਹੁਤ ਟ੍ਰੈਂਡਿੰਗ ਵਿੱਚ ਚੱਲਦੀਆਂ, ਕੰਧ ਦੇ ਵਿੱਚ ਵਾਲ ਹੈਂਗ ਹੋ ਜਾਂਦੀਆਂ।
10-10 ਹਜ਼ਾਰ?
ਨਹੀਂ ਜੀ ਭਾਜੀ, ਕੀ ਗੱਲ ਕਰਦੇ ਹੋ ਤੁਸੀਂ? Aggarwal sanitary ਵੇਅਰ ਤੇ ਆਏ ਆ, ਇਹ ਸੀਟ ਤੁਹਾਨੂੰ ਮਿਲੂਗੀ ਸਿਰਫ 25-2500 ਰੁਪਏ ਚ। ਮਾਰਕੀਟ ਦੇ ਵਿੱਚ ਬਹੁਤ ਟ੍ਰੈਂਡਿੰਗ ਦੇ ਵਿੱਚ ਰਹਿੰਦੇ ਆ ਪੀਸ। ਇਹ ਪੀਸ ਤੁਹਾਨੂੰ ਸਿਰਫ ਮਿਲੂਗਾ 9-900 ਰੁਪਏ ਦਾ, ਕੋਈ ਮਰਜ਼ੀ ਪੀਸ ਲੈ ਲਓ।
ਸਰ ਹੋਸ਼।